ਜੱਲ੍ਹਿਆਂਵਾਲਾ ਬਾਗ ਜੱਲ੍ਹਾਂ ਵਾਲੇ ਬਾਗ ਪਹੁੰਚ ਚੁੱਕੇ ਸੀ ਸ਼ਹੀਦ ਉਦਮ ਸਿੰਘ ਸੁਨਾਮ ਨੇ ਇਥੋਂ ਮਿੱਟੀ ਚੱਕ ਕੇ ਆਪਦੇ ਆ ਸ਼ੀਸ਼ੀ ਵਿੱਚ ਪਾਈ ਸੀ ਸ਼ੀਸ਼ੀ ਜਲਪੇਟਰੀ ਸੀ ਐਸ ਰਸਤੇ ਅੰਗਰੇਜ਼ ਫੌਜ ਜਨਰਲ ਡਾਇਰ ਦੀ ਗਵਾਈ ਹੇਠ ਜੱਲ੍ਹਿਆਂਵਾਲਾ ਬਾਗ ਦੇ ਅੰਦਰ ਐਂਟਰ ਹੋਈ ਸੀ ਕਿੱਥੋਂ ਇਕ ਕੋ ਰਾਸਤਾ ਹੈ ਬਾਹਰ ਨਿਕਲਣ ਦਾ ਆਉਣ ਦਾ ਜਾਣ ਦਾ ਪੀੜਾ ਰਸਤਾ 13 ਅਪ੍ਰੈਲ 1919 ਨੂੰ ਇੱਥੇ ਜਨਰਲ ਡਾਇਰ ਨੇ ਹੱਥੇ ਲੋਕਾਂ ਤੇ ਹਮਲਾ ਕਰਵਾਇਆ ਸੀ ਜਿਹੜੇ ਇੱਕ ਮੀਟਿੰਗ ਹੋ ਰਹੀ ਸੀ ਅੰਗਰੇਜ਼ਾਂ ਦਾ ਤਖਤ ਪਰਟਣ ਲਈ ਜਾ ਇੱਥੇ ਅੰਗਰੇਜ਼ਾਂ ਵੱਲੋਂ ਕੀਤੀਆਂ ਜਾ ਰਹੀਆਂ ਬਦੀਕੀਆਂ ਨੂੰ ਆਪਾਰ ਨਹੀਂ ਇੱਥੇ ਲੋਕ ਇਕੱਠੇ ਹੋਏ ਹੋਏ ਸੀ ਆਰ ਇੱਥੇ ਬਿਨਾ ਕੋਈ ਚੇਤਾਵਨੀ ਦਿੱਤੇ ਜਨਰਲ ਨਹਿਰ ਨੇ ਅੰਗਰੇਜ਼ੀ ਫੌਜੀਆਂ ਤੋਂ ਫਾਇਰਿੰਗ ਕਰਵਾ ਕੇ ਸੈਂਕੜੇ ਹਜ਼ਾਰਾਂ ਨਹਿਰਾਥੇ ਲੋਕਾਂ ਦੀ ਹੱਤਿਆ ਕੀਤੀ ਗਈ ਸੀ ਸ਼ਹੀਦ ਕੀਤੇ ਗਏ ਸਨ ਇਤਿਹਾਸ ਤੇ ਵੀ ਆਉਂਦਾ ਹੈ ਬਈ ਕਿੰਨੇ ਹੀ ਲੋਕਾਂ ਨੇ ਗੋਲੀਆਂ ਤੋਂ ਬਚਣ ਲਈ ਖੂਬ ਵਿੱਚ ਛਾਲਾਂ ਮਾਰ ਦਿੱਤੀਆਂ ਸੀ ਉਹ ਤੁਹਾਨੂੰ ਖੂਬ ਹਜੇ ਜੰਨਾ ਤਮਕਤੌਰ ਤੇ ਰੱਖਿਆ ਹੈ ਖੂਬ ਹੀ ਦਿਖਾਵਾਂਗੇ ਬਸ ਬਹੁਤੇ ਤਾਂ ਦੋਸਤਾਂ ਮੈਂ ਪ੍ਰਕਾਸ਼ ਤੋਂ ਪੰਜਾਬੀ ਵਗੈਰਾ ਸਵਾਏ ਹੋਣਗੇ ਕਿਉਂਕਿ ਜਿਹੜਾ ਹੰਦਰ ਸਾਹਿਬੋਂ ਬਸ ਉਹ ਜੰਨੇ ਵਾਲੇ ਬਾਗ ਜਰੂਰ ਆ ਕੇ ਜਾਂਦਾ ਇਹੋ ਜਨ ਦਰਸ਼ਕ ਮੀਂਹ ਪੈ ਰਿਹਾ ਹੈ ਲੋਕ ਆਂਦਰ ਬਗਾਰਾ ਖੜ ਗਏ ਸਾਰੇ 66 ਥੱਲੇ ਖੜੇ ਨੇ ਬੈਠੇ ਨੇ ਉਹ ਵੀਂਹ ਕਾਫੀ ਦੇਰ ਦਾ ਪੈ ਰਿਹਾ ਇੱਥੇ ਤੁਸੀਂ ਦੇਖ ਸਕਦੇ ਹੋ ਛੱਲਿਆਂ ਵਾਲਾ ਬਾਗ ਇਹਦੇ ਅੰਦਰ ਲੱਗੇ ਹੋਏ ਕਨਾ ਕਤਲੇਮ ਕਰਨ ਮੰਗ ਨੂੰ ਵੀ ਜਨਰਲ ਡਾਇਰ ਸ਼ਾਂਤ ਨਹੀਂ ਰਹਾ ਇਸ ਵਾਰ ਗ੍ਰੋਥ ਦੇ ਲੋਕਾਂ ਤੇ ਨਿਯਮ ਲਿਖਤ ਤੱਤਾਂ ਚਾਰ ਕੀਤੇ ਸਰਦਾਰਾ ਫੈਨ ਨੂੰ ਨਰਦਾ ਹੀ ਪੁਣੇ ਵਾਸਤੇ ਕਿਹਾ ਗਿਆ ਭਾਰਤੀਆਂ ਦੇ ਸਾਈਕਲ ਚਲਾਉਣ ਤੇ ਪਾਬੰਦੀ ਲਾਈ ਬਿਜਲੀ ਪਾਣੀ ਬੰਦ ਕਰਤੇ ਭਾਰਤੀਆਂ ਭਾਰਤੀਆਂ ਦੀ ਰੇਲ ਯਾਤਰਾ ਤੇ ਪਾਬੰਦੀ ਇਹ ਤਰੀਕੇ سان ਲੋਕਾਂ ਦਾ ਮਨੋਵਲ ਤੋੜਦੇ ਤੇ ਰਾਸ਼ਟਰੀਵਾਦ ਨੂੰ ਖਤਲਾਉਂਦੇ ਕਰਫਿਊ ਲਗਾ ਦਿੱਤਾ ਗਿਆ ਹਜ਼ਾਰਾਂ ਨੇ ਹੱਥ ਤੇ ਲੋਕ ਸ਼ਾਂਤੀ ਨਾਲ ਆਪਣੇ ਨਤਾਮਾਂ ਨੂੰ ਸੁਣ ਰਹੇ ਸਨ ਜਿਹੜੇ ਗ੍ਰਿਫਤਾਰ ਹੋਏ ਲੋਕਾਂ ਦੀ ਰਿਹਾਈ ਅਤੇ ਕਾਲੇ ਕਾਨੂੰਨ ਦੀ ਵਾਪਸੀ ਦੀ ਮੰਗ ਲਈ ਪ੍ਰਦਰਸ਼ਨ ਕਰ ਰਹੇ ਸਨ ਉਹਨਾਂ ਨੂੰ ਕੀ ਖਬਰ ਸੀ ਕਿ ਜਨਰਲ ਡਾਇਰ ਸੈਨਿਕਾਂ ਦੇ ਨਾਲ ਉਹਨਾਂ ਦਾ ਕਤਲ ਕਰਨਾ ਆ ਰਿਹਾ ਹੈ ਬਸ ਉਹ ਬਾਗ ਦੇ ਗੇਟ ਤੇ ਆ ਧਮਕਿਆ ਨਾ ਸਫਾਪੰਕਰ ਦਾ ਕੋਈ ਹੁਕਮ ਨਾ ਕੋਈ ਤਾਬ ਨਹੀਂ ਡਾਇਰ ਨੇ ਲੋਕਾਂ ਤੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਲੋਕਾਂ ਦੀਆਂ ਤਿੱਖਾ ਵੀ ਗੋਲੀਆਂ ਦੀਆਂ ਆਵਾਜ਼ਾਂ ਹੇਠ ਦਬ ਗਈਆਂ 10 ਮਿੰਟਾਂ ਦੇ ਅੰਦਰ-ਅੰਦਰ 1650 ਰਾਊਂਡ ਯਾਨੀ ਕਿ ਹਜ਼ਾਰਾਂ ਗੋਲੀਆਂ ਚਲਾਈਆਂ ਗਈਆਂ ਜਦ ਤੱਕ ਕਿ ਸੈਨਕੜੀਆਂ ਗੋਲੀਆਂ ਖਤਮ ਨਾ ਹੋ ਗਈਆਂ ਡੈਰ ਮਸ਼ੀਨ ਕੰਨ ਲਿਆ ਨਹੀਂ ਸਕਦਾ ਸੀ ਕਿਉਂਕੋ ਰਸਤਾ ਪੀੜਾ ਸੀ ਨਹੀਂ ਤਾਂ ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਛੱਡੀਆਂ ਜਾਨ ਬਚਾਉਣ ਖਾਤਰ ਕਈ ਲੋਕ ਖੂਹ ਵਿੱਚ ਕੁੱਦ ਗਏ ਪਰ ਉਹ ਵੀ ਨਾ ਬਚ ਸਕੇ ਉਹ ਵੈਸ਼ੀ ਤੇ ਹਤਿਆਰਾ ਜਸਮ ਮਨਾਉਣ ਲਈ ਪਰਤਿਆ ਤੇ ਪਿੱਛੇ ਕਈ ਜ਼ਖਮੀ ਤਰਫ ਦੇ ਰਹੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਨਾ ਮਿਲੀ ਆ ਬਣਾਏ ਹੋਏ ਨੇ ਵੀ ਜਿਵੇਂ ਹਮਲਾ ਕਰਨ ਦੇ ਉਹ ਅੱਡੀਆਂ ਦੀਆਂ ਫੋਟੋ ਬਣਾ ਗਈਆਂ ਨੇ ਬੁੱਤ ਬਣਾਏ ਹਨ ਇਸ ਤਰ੍ਹਾਂ ਦਾ 30 13 ਅਪ੍ਰੈਲ ਦੀ ਰਾਤ ਰਤਨ ਦੇਵੀ ਕਹਿ ਰਹੀ ਹੈ ਬਾਗ ਵਿੱਚ ਲਖਮੀਆਂ ਦੀਆਂ ਤੀਕਾਂ ਤੀਖਾਂ ਨੇ ਉਸ ਰਾਤ ਦੇ ਸਨਾਟਕ ਨੂੰ ਪੀ ਦਿੱਤਾ ਅਤੇ ਉਸ ਭਿਆਨਕ ਦ੍ਰਿਸ਼ ਨੂੰ ਬਿਆਨ ਕੀਤਾ ਰਤਨ ਦੇਵੀ ਨੇ ਉਹ ਆਪਣੇ ਸ਼ਹੀਰ ਪਤੀ ਦੇ ਸਰਾਣੇ ਬੈਠੀ ਮੈਂ ਬਾਗ ਵਿੱਚ ਲੋਕਾਂ ਨੂੰ ਆਪਣੇ ਰਿਸ਼ਤਿਆਂ ਦੀ ਭਾਲ ਕਰਦੇ ਦੇਖਿਆ ਮੈਂ ਪੂਰੀ ਰਾਤ ਉੱਥੇ ਗੁਜ਼ਾਰੀ ਉਹ ਤੋਂ ਮੈਂ ਮਹਿਸੂਸ ਕੀਤਾ ਉਸ ਦਾ ਵਾਦਨ ਕਰਨਾ ਮੇਰੇ ਲਈ ਅਸੰਭਵ ਹੈ ਉੱਥੇ ਲਾਸ਼ਾਂ ਦੇ ਢੇਰ ਕੁਝ ਮੂਤੇ ਕੁਝ ਸਿੱਧੇ ਇੱਧਰ ਉੱਧਰ ਖਿਲਰੇ ਪਏ ਸਨ ਕਈ ਲਾਸ਼ਾਂ ਤਾਂ ਮਜਬੂਤ ਬੱਚਿਆਂ ਦੀਆਂ ਵੀ ਸਨ ਉਹ ਡਰਾਉਣਾ ਦਰਦਨਾਕ ਦ੍ਰਿਸ਼ ਮੈਂ ਕਦੇ ਵੀ ਨਹੀਂ ਭੁੱਲ ਸਕਦਾ ਪੂਰੀ ਰਾਤ ਉਸ ਸੰਨਮਸਾਨ ਦੰਗਲ ਵਿੱਚ ਮੈਂ ਇਕੱਲੀ ਸੀ ਕੁੱਤਿਆਂ ਦੇ ਪੌਂਕਣ ਤੇ ਗਧਿਆਂ ਦੇ ਹੀਂਗਣ ਤੋਂ ਇਲਾਵਾ ਹੋਰ ਕੋਈ ਆਵਾਜ਼ ਨਹੀਂ ਸੁਣਾਈ ਦੇ ਰਹੀ ਸੀ ਉਹਨਾਂ ਲਾਸ਼ਾਂ ਦੇ ਵਿੱਚ ਮੈਂ ਰੋਂਦਿਆਂ ਤੇ ਇਧਰ ਉਧਰ ਦੇਖਦੇ ਪੂਰੀ ਰਾਤ ਕਿ ਖੜੀ। ਹੋਰ ਮੈਂ ਕਿੱਥੇ ਨਹੀਂ ਜਾ ਸਕਦੀ। ਉਸ ਵਾਰ ਜੋ ਮੈਂ ਜੋ ਦੇਖਿਆ, ਜੋ ਮੈਂ ਮਹਿਸੂਸ ਕੀਤਾ ਉਹ ਬਸ ਮੈਂ ਤੇ ਮੇਰਾ ਰੱਬ ਜਾਣਦਾ ਰਤਨ ਦਿਵਸ। ਮਾਰਸ਼ਲ ਲਾ ਕੇ ਦੌਰਾਨ ਜਦ ਬਾਜ਼ਾਰ ਮੈਂ ਆਏ ਲੋਕੋ ਕੋਲ ਕੇ ਪਰਿਵਾਰਾਂ ਨੂੰ ਕੇ ਸਾਥ ਗ੍ਰਿਫਤਾਰ ਕੀਏਗਾ ਤਾਂ ਮੁਝੇ ਵੀ ਗ੍ਰਿਫਤਾਰ ਗ੍ਰਿਫਟ ਮੇ ਲਿਆ ਗਿਆ। ਕੁਛ 8-10 ਸਾਲ ਦੀ ਉਮਰ ਕੇ ਲੜਕੋ ਕੋ ਵੀ ਗ੍ਰਿਫਤਾਰ ਕੀਆ ਗਿਆ। हम सभी कोतवाली में रात आठ बजे तक हिरासत में रखा गया एक सिख सब इंस्पेक्टर ने लड़कों को पुरुषों से अलग किया और उनसे साहिबों की हत्या के बारे में पूछा जब उन्होंने अपनी अज्ञानता व्यक्त की तो उन्हें धमकी दी गई और कुछ नामों का उल्लेख करने के लिए कहा गया अन्यथा वे सभी को जेल दिया जाएगा हम सभी को दिन भर धमकियों का सामना करना पड़ा सभी लड़के रो रहे थे देर रात हमें जाने की अनुमति दी सभी नियुक्ताओं को बताया गया जब तक वे दूसरे दिन साहब की हत्या के बारे में जानकारी नहीं देते उन्हें कर्नल के सामने पेश किया जाएगा और फिर किले भेज दिया जाएगा विशावर उम्र सतारा साल खत्री, लाला हरदयाल दुर्गा दत्त की दुकान के कर्मचारी पुराना बाजार अमृतसर ठीक है